ਕਿਸਾਨ ਅੰਦੋਲਨ ਦੀ ਆੜ 'ਚ ਅੱਜ ਜਿਹੜੀਆਂ ਵਿਪਕਸ਼ੀ ਪਾਰਟੀਆਂ ਤੇ ਉਹਨਾਂ ਦੇ ਨਾਲ ਨਾਲ ਵਿਦੇਸ਼ਾਂ 'ਚ ਬੈਠੇ ਜਿਹੜੇ ਦੇਸ਼ ਧਰੋਹੀ ਖਾਲਿਸਤਾਨ ਤੇ ਆਤੰਕਵਾਦੀ ਸੋਚ ਦੇ ਲੋਕ ਨੇ, ਉਹ ਆਪਣੀਆਂ ਰਾਜਨੀਤੀ ਰੋਟੀਆਂ ਜੋ ਸੇਕ ਰਹੇ ਨੇ, ਉਹਦਾ ਪੂਰਾ ਪਟਕਾ ਪਰਤਾਵਾ ਸਾਹਮਣੇ ਆ ਰਿਹਾ ਹੈ। ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਦੇ ਬਿਆਨ ਤੋਂ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਇਹ ਲੋਕ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੇ ਨਾਲ ਜੋ ਇੱਕ ਆਸਥਾ ਵਿਸ਼ਵ ਦੇ ਵਿੱਚ ਹਿੰਦੂਆਂ ਦੇ ਵਿੱਚ ਵਧੀ ਔਰ ਉਹਦੇ ਵਿੱਚ ਸਿੱਖ ਭਾਈਚਾਰੇ ਨੇ ਵੀ, ਮੁਸਲਿਮ ਭਾਈਚਾਰੇ ਨੇ ਵੀ ਤੇ ਹੋਰ ਭਾਈਚਾਰਿਆਂ ਨੇ ਆਪਣਾ ਪੂਰਾ ਯੋਗਦਾਨ ਦਿੱਤਾ, ਜੋ ਇਸ ਦੇਸ਼ ਦੀ ਪਰੰਪਰਾ ਹੈ, ਜੋ ਸੰਸਕ੍ਰਿਤੀ ਹੈ, ਉਹਨੂੰ ਮਜ਼ਬੂਤ ਰੱਖਿਆ। ਪਰ ਇਹ ਕਿਸਾਨ ਅੰਦੋਲਨ ਦੇ ਵਿੱਚ ਇਹ ਆਗੂ ਜਿਹੜੀਆਂ ਗੱਲਾਂ ਇਹ ਕਰਦੇ ਨੇ ਕਿ ਪ੍ਰਧਾਨ ਮੰਤਰੀ ਜੀ ਦਾ ਗ੍ਰਾਫ ਵਧਿਆ, ਤੇ ਇਹਨਾਂ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਕਿਸਾਨ ਨਿਧੀ ਜੇ ਕਿਸੇ ਨੇ ਸ਼ੁਰੂ ਕੀਤੀ, ਉਹ ਸ਼੍ਰੀ ਨਰਿੰਦਰ ਮੋਦੀ ਸਨ, ਔਰ ਉਹਦੇ ਬਾਅਦ ਹਰ ਫਸਲ ਨੂੰ ਪਹਿਲੇ ਨਾਲੋਂ ਜ਼ਿਆਦਾ ਮੁੱਲ ਦੇ ਕੇ ਜਿੱਥੇ ਇਹਨਾਂ ਨੇ ਚੱਕਿਆ, ਉੱਥੇ ਕਿਸਾਨ ਆਗੂਆਂ ਦੀ ਇਨਕਮ ਨੂੰ ਵਧਾਉਣ ਲਈ ਹਰ ਉਪਰਾਲੇ ਇਹਨਾਂ ਨੇ ਹਮੇਸ਼ਾ ਕੀਤੇ। ਜੇ ਦੂਜੇ ਪਾਸੇ ਇਹ ਹੋਰ ਰਿਲੀਜਨ ਨਾਲ ਆ ਕੇ ਦੇਖਣ ਤਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਮਹੋਤਸਵ ਪੰਜ ਸੌ ਸਾਲਾ, ਗੁਰੂ ਤੇਗ ਬਹਾਦਰ ਜੀ ਦਾ ਕਰਤਾਰਪੁਰ ਕੋਰੀਡੋਰ, ਉਹਦੇ ਨਾਲ ਨਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜਿਹੜਾ ਬਾਲ ਦਿਵਸ ਔਰ ਕਈ ਉਹ ਘੋਸ਼ਣਾਵਾਂ ਜਿਹੜੀਆਂ ਅੱਜ ਤਾਈਂ ਆਜ਼ਾਦੀ ਤੋਂ ਬਾਅਦ ਸਾਡੇ ਦਿਲਾਂ ਦੇ ਵਿੱਚ ਸਮਾਈਆਂ ਸੀ, ਜ਼ਬਾਨਾਂ ਤੇ ਨਹੀਂ ਆਇਆ ਸੀ, ਨਰਿੰਦਰ ਮੋਦੀ ਜੀ ਨੇ ਲਿਆ ਕੇ ਹਰ ਧਰਮ ਨੂੰ ਮਾਨ ਸਨਮਾਨ ਦਿੱਤਾ। ਅੱਜ ਇਹ ਆਗੂ ਜਿਹੜੇ ਸਿਰਫ ਮੰਦਰ ਨੂੰ ਮੁੱਖ ਰੱਖ ਕੇ ਇਹ ਮੋਰਚੇ ਨੂੰ ਲਗਾਉਣ ਦੀਆਂ ਗੱਲਾਂ ਕਰਦੇ ਨੇ, ਉੱਥੋਂ ਸਪਸ਼ਟ ਹੋ ਗਿਆ ਕਿ ਅੱਜ ਦੀ ਜਿਹੜੀ ਸਰਕਾਰ ਹੈ ਆਮ ਪਾਰਟੀ ਦੀ, ਇਹਨੂੰ ਵੀ ਸਪਸ਼ਟ ਕਰਨਾ ਹੋਊਗਾ ਕਿ ਅੱਜ ਜਿਹੜਾ ਟਰਾਂਸਪੋਰਟ ਦੇ ਵਿੱਚ ਲੱਖਾਂ ਕਰੋੜਾਂ ਦਾ ਲੋਕਾਂ ਦਾ ਮਾਲ ਸੜ ਰਿਹਾ, ਰੁਕਿਆ ਹੋਇਆ ਹੈ, ਦੂਜੇ ਪਾਸੇ ਫਲ ਫਰੂਟ ਜਿਹੜੇ ਅੱਜ ਮੰਡੀ 'ਚ ਨਾ ਟਾਈਮ ਤੇ ਆਉਣੇ, ਲੋਕਾਂ ਨੂੰ ਮਹਿੰਗੇ ਲੈਣੇ ਪੈ ਰਹੇ ਨੇ, ਜਿਹੜੇ ਆਮ ਵਪਾਰੀ ਦਾ ਜਿਹੜਾ ਮਾਲ ਦੂਜੇ ਸ਼ਹਿਰਾਂ ਤੋਂ ਜਾਣ ਤੋਂ ਰੋਕਿਆ ਜਾ ਰਿਹਾ, ਔਰ ਅੱਜ ਜਿਹੜੀ ਰੇਲ ਰੋਕੋ ਦੀ ਯਾਤਰਾ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਦੇ ਜਿਹੜੇ ਸਮੇਂ ਉਹ ਅੱਜ ਬਹੁਤ ਘਬਰਾਹਟ ਦੇ ਵਿੱਚ ਚੱਲਣਾ ਪੈ ਰਿਹਾ, ਔਰ ਕਦੀ ਕਿਹੜੀ ਅਫਵਾਹ ਹੇਠ ਆ ਕੇ ਲੋਕ ਆਪਣੇ ਘਰੋਂ ਵਾਹਨ ਚੱਕ ਕੇ ਲੈ ਕੇ ਜਾਂਦੇ ਕਿ ਪਤਾ ਨਹੀਂ ਤੇਲ ਹੀ ਬੰਦ ਹੋ ਰਿਹਾ, ਪਤਾ ਨਹੀਂ ਕਿਹੜੀ ਯਾਤਰਾ ਕਿੱਥੇ ਰੁਕ ਜਾਣੀ ਹੈ। ਇਹ ਜਿਹੜੀਆਂ ਗੱਲਾਂ ਆਮ ਲੋਕਾਂ ਨੂੰ, ਹੋਰ ਵਰਗਾਂ ਨੂੰ ਆ ਰਹੀਆਂ ਨੇ ਮੁਸੀਬਤਾਂ, ਕੀ ਇਹਦੇ ਉੱਤੇ ਆਮ ਪਾਰਟੀ ਸਰਕਾਰ ਆਪਣਾ ਸਪਸ਼ਟ ਕਰੂਗੀ ਕਿ ਉਹ ਆ ਜਿਹੜਾ ਸਮਰਥਨ ਦੇ ਰਹੀ ਹੈ, ਇਹ ਉਹ ਕਿਸਾਨਾਂ ਨੂੰ ਦੇ ਰਹੀ ਹੈ ਜਿਹੜੇ ਕਿਸਾਨ ਪੀੜਤ ਨੇ, ਜਾਂ ਉਹ ਕਿਸਾਨਾਂ ਨੂੰ ਦੇ ਰਹੀ ਹੈ ਜਿਹੜੀ ਮੋਟੀਵੇਟਡ ਕਰਕੇ ਆਪਣੇ ਟਰੈਕਟਰ, ਟੈਂਪੂ, ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਸੁੱਖ ਸੁਵਿਧਾਵਾਂ ਦੇ ਉੱਥੇ ਆਪਣੇ ਸਾਧਨ ਲੈ ਕੇ ਮੋਰਚੇ ਦੇ ਨਾਂ ਤੇ ਜਾ ਰਹੇ ਨੇ? ਇਹ ਪਿਕਨਿਕ ਤੇ ਜਾ ਰਹੇ ਨੇ? ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ। ਅੱਜ ਮੋਰਚਾ ਲਾਣਾ ਹਰ ਕਿਸੇ ਦਾ ਹਿੰਦੁਸਤਾਨ ਦੀ ਡੈਮੋਕ੍ਰੇਸੀ ਦੇ ਵਿੱਚ ਅਧਿਕਾਰ ਹੈ, ਪਰ ਉਹ ਮੋਰਚੇ ਲਾਣਾ ਅਧਿਕਾਰ ਨਹੀਂ ਹੈ ਜਿਹਦੇ ਵਿੱਚ ਅਸੀਂ ਆਪਣਾ ਪਹਿਲਾਂ ਹੀ ਵਾਹੀਕਲ ਇਦਾਂ ਦੇ ਲੈ ਕੇ ਜਾਈਏ ਕਿ ਅਸੀਂ ਜੇ ਕੋਈ ਰੁਕਾਵਟਾਂ ਉਹਨਾਂ ਨੂੰ ਤੋੜ ਦੇਣੀਆਂ, ਜੇ ਫੋਰਸਿਸ ਆਉਂਦੀਆਂ ਤੇ ਅਸੀਂ ਉਹਨਾਂ ਨੂੰ ਇੱਟਾਂ ਮਾਰਨੀਆਂ, ਜੇ ਹੋਰ ਆਂਦਾ ਤੇ ਅਸੀਂ ਉੱਤੇ ਕਿਰਪਾਨਾਂ ਚਲਾਉਣੀਆਂ। ਇਹ ਸਿਸਟਮ ਜਿਹੜਾ ਇਹ ਵਿਦਰੋਧ ਹੈ। ਜਿਹੜੀ ਗੱਲ ਅੱਜ ਪੰਨੂ ਵਰਗੇ ਦੇਸ਼ ਧਰੋਹੀ ਬੋਲਦੇ ਨੇ, ਉਹਨਾਂ ਦੀ ਸੋਚ ਇਦਾਂ ਦੇ ਅੰਦੋਲਨਾਂ ਦੇ ਵਿੱਚ ਹੈ ਵੀ ਹੁੰਦੀ ਹੈ, ਮਜ਼ਬੂਤ ਹੁੰਦੀ ਹੈ, ਜਿਹੜੀਆਂ ਫਿਰ ਲੋਕਤੰਤਰ ਦੀ ਪਕੜ 'ਚ ਨਹੀਂ ਰਹਿੰਦੀਆਂ। ਅੱਜ ਜੋ ਲੋਕ ਵਿਪਕਸ਼ 'ਚ ਰਹਿ ਕੇ ਸਿਰਫ ਮੋਦੀ ਜੀ ਦੇ ਲਈ ਇਹ ਸੋਚਦੇ ਨੇ ਕਿ ਅਸੀਂ ਉਹਨਾਂ ਦਾ ਗ੍ਰਾਫ ਡਾਊਨ ਕਰਨਾ ਹੈ, ਉਹਨਾਂ ਨੂੰ ਇਹ ਵੀ ਸੋਚਣਾ ਪਊਗਾ ਕਿ ਇੱਕ ਵਰਗ ਦੇ ਨਾਲ ਨਾਲ ਹੋਰ ਜਿਹੜੇ ਵਰਗ ਪ੍ਰਭਾਵਿਤ ਹੋ ਰਹੇ ਨੇ, ਸ਼ਹਿਰੀ ਪ੍ਰਭਾਵਿਤ ਹੋ ਰਹੇ ਨੇ, ਉਹਨਾਂ ਦੇ ਸੁੱਖ ਸੁਵਿਧਾ ਤੇ ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਕਿਹਨੇ ਕਰਨੀ ਹੈ, ਇਹਦਾ ਜਵਾਬ ਦੇਣਾ ਪਊਗਾ। ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਆ ਡੱਲੇਵਾਲ ਦੀ ਕਿ ਉਹਨੂੰ ਆਪਣੇ ਅੰਦੋਲਨ ਨੂੰ ਆਪਣੇ ਤਾਈਂ ਸੀਮਿਤ ਰੱਖਣਾ ਚਾਹੀਦਾ, ਦੂਜੇ ਦੇ ਧਰਮ ਤੇ ਉਂਗਲੀ ਚੱਕਣ ਤੋਂ ਪਹਿਲਾਂ ਪੰਜਾਹ ਵਾਰੀ ਸੋਚਣਾ ਚਾਹੀਦਾ। ਜੈ ਹਿੰਦ, ਜੈ ਭਾਰਤ।